Punjab में फिर उतरा एक और जहाज, लगे पंजाबी ही हैं बस जो गैर कानूनी तौर पे जाते हैं। अगर गिनती के हिसाब से करने हैं भाई साहब, अब कह रहे हैं एक सौ उन्नीस में से सड़सठ हमारे हैं panjab के, तो इसलिए अमृतसर। तो फिर पहले वाला अहमदाबाद क्यों नहीं उतरा? तो पहले तैंतीस उनके थे, हरियाणा के थे तैंतीस, अंबाला क्यों नहीं उतरा?
ਜਮਾਂ ਸਹੀ ਗੱਲ ਕੀਤੀ ਆ ਮੁੱਖ ਮੰਤਰੀ Punjab Bhagwant Singh Mann ਨੇ। ਜਦ ਸਾਡੇ ਅੰਮ੍ਰਿਤਸਰ, ਮੋਹਾਲੀ ਏਅਰਪੋਰਟ ਬਣੇ ਹੋਏ ਨੇ ਤਾਂ ਫੇਰ ਪੰਜਾਬੀਆਂ ਨੂੰ ਦਿੱਲੀ ਹੀ ਕਿਉਂ ਉਤਰਨਾ ਪੈਂਦਾ? ਤੇ ਜਿਵੇਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਵੈਸੇ ਤਾਂ ਤੁਸੀਂ Amritsar Airport ਤੇ ਫਲਾਈਟਾਂ ਨੂੰ ਉਤਰਨ ਦੀ ਜਾਂ ਇੱਥੋਂ ਚੜ੍ਹਨ ਦੀ ਇਜਾਜ਼ਤ ਨਹੀਂ ਦਿੰਦੇ, ਤੇ ਹੁਣ ਜਦੋਂ ਅਮਰੀਕਾ ਤੋਂ ਗੈਰ ਕਾਨੂੰਨਨ ਪ੍ਰਵਾਸੀਆਂ ਦੇ ਨਾਲ ਭਰੇ ਹੋਏ ਜਹਾਜ਼ ਆ ਰਹੇ ਨੇ ਤਾਂ ਹੁਣ ਅੰਮ੍ਰਿਤਸਰ ਨੂੰ ਸਾਰੀਆਂ ਅਪਰੂਵਲਸ ਦਿੱਤੀਆਂ ਜਾ ਰਹੀਆਂ ਕਿ ਉੱਥੇ ਜਹਾਜ਼ ਉਤਰ ਜਾਵੇ। ਇਹ ਕਿਉਂ ਕੀਤਾ ਜਾ ਰਿਹਾ, ਇਹ ਗੱਲ ਤਾਂ ਆਪਾਂ ਆਪਣੇ ਇਸ ਪਲੇਟਫਾਰਮ ਤੋਂ ਤੁਹਾਡੇ ਨਾਲ ਪਿਛਲੇ ਹਫ਼ਤੇ ਹੀ ਸਾਂਝੀ ਕਰਤੀ ਸੀ, ਪਰ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਉਸ ਗੱਲ ਦੇ ਉੱਤੇ ਮੋਹਰ ਲਾਤੀ ਆ ਕਿ ਪੂਰੇ ਇੰਡੀਆ ਦੇ ਵਿੱਚ ਨੈਰੇਟਿਵ ਇਹ ਜਾਵੇ ਕਿ ਭਾਈ ਪੰਜਾਬੀ ਜਿਹੜੇ ਆ ਇਹ ਗੈਰ ਕਾਨੂੰਨਨ ਢੰਗ ਦੇ ਨਾਲ ਬਾਹਰ ਜਾਂਦੇ ਜੁੰਦੇ ਰਹਿੰਦੇ ਆ, ਸੋ ਇਸੇ ਕਰਕੇ ਅੰਮ੍ਰਿਤਸਰ ਜਹਾਜ਼ ਆ ਰਿਹਾ ਤੇ ਪੰਜਾਬੀਆਂ ਨੂੰ ਹੀ ਛੱਡ ਕੇ ਜਾ ਰਿਹਾ। ਮੁੱਖ ਮੰਤਰੀ ਸਾਹਿਬ, ਮਜ਼ਾ ਤਾਂ ਤਾਂ ਹੈ ਕਿ ਜਾਂ ਤਾਂ ਤੁਸੀਂ ਇਸ ਮੰਗ ਨੂੰ ਲੈ ਕੇ ਹੁਣ ਕੋਈ ਨਾ ਕੋਈ ਕਾਨੂੰਨਨ ਪ੍ਰਕਿਰਿਆ ਆਰੰਭੋ ਤੇ ਜਾਂ ਫਿਰ ਕੋਈ ਸਿਆਸੀ ਮੂਵਮੈਂਟ ਆਰੰਭੋ ਕਿ ਭਾਈ Punjab ਦੇ ਜਿਹੜੇ ਅੰਮ੍ਰਿਤਸਰ ਜਾਂ ਮੋਹਾਲੀ ਦੇ ਏਅਰਪੋਰਟਾਂ ਨੂੰ ਕਿਉਂ ਨਹੀਂ ਉੱਥੇ ਹਰ ਮੁਲਕ ਨੂੰ ਜਾਣ ਵਾਲੀਆਂ ਅੰਤਰਰਾਸ਼ਟਰੀ ਫਲਾਈਟਾਂ ਆ ਜਾ ਸਕਦੀਆਂ।
ਇਹ ਕੇਂਦਰ ਸਰਕਾਰ ਜਿਹੜੀ ਹੈ ਉਹ Punjab ਨਾਲ ਹਮੇਸ਼ਾ ਵਿਤਕਰਾ, ਧੱਕਾ, ਜਿੱਥੇ ਮੌਕਾ ਮਿਲੇ ਉਹ ਜਾਣ ਨਹੀਂ ਦਿੰਦੇ। ਪੰਜਾਬੀਆਂ ਨੂੰ ਬਦਨਾਮ ਕਰਨ ਦਾ, Punjab ਨੂੰ ਬਦਨਾਮ ਕਰਨ ਦਾ ਕੋਈ ਮੌਕਾ ਮਿਲੇ ਉਹ ਜਾਣ ਨਹੀਂ ਦਿੰਦੇ। ਸਾਜ਼ਿਸ਼ ਦੇ ਅਧੀਨ Punjab ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕਰਨਾ। ਜਿਹੜੇ ਅਮਰੀਕਾ ਤੋਂ ਟਰੰਪ ਸਰਕਾਰ ਬਣੀ ਤੇ ਉਹਨਾਂ ਨੇ deport ਕਰਨੇ ਸ਼ੁਰੂ ਕਰਤੇ ਜਿਹੜੇ ਵੱਖ-ਵੱਖ ਮੁਲਕਾਂ ਦੇ ਜਿਹੜੇ ਉੱਥੇ ਗੈਰ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ, ਤਾਂ ਪਹਿਲਾ ਜਹਾਜ਼ ਉਹਨਾਂ ਨੇ ਅੰਮ੍ਰਿਤਸਰ ਲਾਇਆ। ਤੁਸੀਂ ਉਸ ਵੇਲੇ ਮੀਡੀਆ ਸਾਰੇ ਮੌਜੂਦ ਸੀ ਅੰਮ੍ਰਿਤਸਰ ਸਾਹਿਬ, ਜਿਹਦੇ ਵਿੱਚ ਤੇਤੀ ਗੁਜਰਾਤ ਦੇ ਸੀ, ਤੇਤੀ ਹਰਿਆਣੇ ਦੇ ਸੀ, ਤੀਹ Punjab ਦੇ ਸੀ। ਚਲੋ ਪਹਿਲਾ ਜਹਾਜ਼ ਉਹਨਾਂ ਲਾ ਲਿਆ, ਪਤਾ ਨਹੀਂ ਕੀ ਕ੍ਰਾਈਟੇਰੀਆ। ਹੁਣ ਦੂਜਾ ਜਹਾਜ਼ ਆ ਰਿਹਾ ਜੀ, ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਉਤਰੂਗਾ ਜੀ ਕੱਲ ਨੂੰ। ਕਿਉਂ ਜੀ? ਅੰਮ੍ਰਿਤਸਰ ਚੁਣਨ ਦਾ ਕ੍ਰਾਈਟੇਰੀਆ ਦੱਸੇ ਮੈਨੂੰ ਕੇਂਦਰ ਸਰਕਾਰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲਾ। ਅੰਮ੍ਰਿਤਸਰ ਨੂੰ ਕਿਉਂ ਚੁਣਦੇ ਹੋ ਤੁਸੀਂ? ਬਦਨਾਮ ਕਰਨ ਵਾਸਤੇ ਚੁਣਦੇ ਹੋ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਹੋ ਤੁਸੀਂ। ਇਸ ਵਕਤ modi ਦਾ ਜਹਾਜ਼ ਵੀ ਹਵਾ 'ਚ ਹੈ, ਅਮਰੀਕਾ ਤੋਂ ਆ ਰਿਹਾ ਟਰੰਪ ਨੂੰ ਮਿਲ ਕੇ, ਤੇ ਮਗਰ ਹੀ ਉਹ ਆ ਰਿਹਾ। ਇਹ ਗਿਫਟ ਲੈ ਕੇ ਆ ਰਿਹਾ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਭਾਰਤੀ। ਆਹ ਗਿਫਟ ਦਿੱਤਾ ਨੇ ਟਰੰਪ ਨੇ, ਮੇਰਾ ਦੋਸਤ, ਮੇਰਾ ਮੈਂ, ਮੇਰਾ ਇਹ, ਮੇਰਾ ਮੈਂ तो उनको ਟਰੰਪ बुलाता हूं, अकेला ਟਰੰਪ कैसे हो, ਹਾਊਡੀ modi ਹੈ ਨਾ, ਅਬ ਕੀ ਬਾਰ ਟਰੰਪ ਸਰਕਾਰ, ਪਤਾ ਨਹੀਂ ਕੀ ਕੀ ਨਾਰੇ ਦੇ ਕੇ ਆਹ ਗਿਫਟ ਲੈ ਕੇ ਆ ਰਹੇ ਹੋ ਤੁਸੀਂ। ਕੋਈ ਗੱਲ ਕਰਕੇ ਆਏ ਉਹਦੇ ਨਾਲ? ਜਿਸ ਵੇਲੇ modi ਤੇ ਟਰੰਪ ਦੀ ਗੱਲ ਚੱਲ ਰਹੀ ਸੀ, ਉਸ ਵੇਲੇ ਉਹ ਬੇੜੀਆਂ ਨਾਲ ਜਕੜ ਰਹੇ ਹੋਣਗੇ ਜਹਾਜ਼। जब हम इसी एयरपोर्ट का और मोहाली के एयरपोर्ट का इसी में विदेश मंत्रालय को लेटर देते हैं, सर यहां से इधर अमेरिका की तरफ, canada की तरफ फ्लाइटें शुरू कर दीजिए, कहते हैं नहीं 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 नहीं, ये एयरपोर्ट सूटेबल नहीं। अच्छा, ऐसे जहाज आने के लिए ये सूटेबल है अमेरिका से, अभी तो अमेरिका से आ रहा है, तब तो हमारे बंदे दिल्ली जाएं, दिल्ली से फिर उड़ें और मतलब उनको टैक्स दें, ये वो दिल्ली जाने का खर्चा है ना, तब कोई प्रॉब्लम। आने के लिए हमें अमृतसर उतार दो। और सारे पूरे कई देशों की प्रॉब्लम है, वो उन्होंने deport कर दी, लेकिन हम तो कम से कम इज्जत से रिसीव करें।